ਪੰਜਾਬ 'ਚ ਪੰਚਾਇਤੀ ਚੋਣਾਂ ਲਈ ਨੌਮੀਨੇਸ਼ਨ ਪੂਰੀ ਹੋ ਚੁੱਕੀ ਹੈ। ਪੰਜਾਬ ਰਾਜ ਚੋਣ ਕਮਿਸ਼ਨ ਵੱਲੋਂ ਇਸ ਸੰਬੰਧੀ ਅਹਿਮ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਕਿੱਥੇ ਸਭ ਤੋਂ ਵੱਧ ਸਰਪੰਚ ਉਮੀਦਵਾਰਾਂ ਵੱਲੋਂ ਕਾਗਜ਼ ਭਰੇ ਗਏ ਨੇ ਤੇ ਕਿੱਥੇ ਸਭ ਤੋਂ ਘੱਟ ਉਮੀਦਵਾਰਾਂ ਵੱਲੋਂ ਸਰਪੰਚੀ ਲਈ ਪੰਚੀ ਲਈ ਕਾਗਜ਼ ਦਾਖਲ ਕੀਤੇ ਗਏ ਨੇ। ਜੀ ਹਾਂ, ਪੰਜਾਬ ਭਰ ਤੋਂ ਸਰਪੰਚੀ ਲਈ ਕੁੱਲ ਬਵੰਜਾ ਹਜ਼ਾਰ ਅੱਠ ਸੌ ਪੱਚੀ ਉਮੀਦਵਾਰਾਂ ਵੱਲੋਂ ਕਾਗਜ਼ ਦਾਖਲ ਕੀਤੇ ਗਏ ਨੇ, ਜਦਕਿ ਇੱਕ ਲੱਖ ਛਿਆਹਠ ਹਜ਼ਾਰ ਤਿੰਨ ਸੌ ਅਠੱਤੀ ਉਮੀਦਵਾਰਾਂ ਵੱਲੋਂ ਪੰਚੀ ਲਈ ਨਾਮਜ਼ਦਗੀਆਂ ਭਰੀਆਂ ਗਈਆਂ ਨੇ। ਜੇ ਗੱਲ ਕੀਤੀ ਜਾਵੇ ਤਾਂ ਗੁਰਦਾਸਪੁਰ 'ਚ ਸਭ ਤੋਂ ਵੱਧ ਸਰਪੰਚੀ ਲਈ ਉਮੀਦਵਾਰਾਂ ਵੱਲੋਂ ਕਾਗਜ਼ ਦਾਖਲ ਕੀਤੇ ਗਏ ਨੇ। ਜੀ ਹਾਂ, ਪੰਜ ਹਜ਼ਾਰ ਤਿੰਨ ਸੌ ਸਤਾਰਾਂ। ਜੀ ਹਾਂ, ਤੁਸੀਂ ਸਹੀ ਸੁਣਿਆ, ਪੰਜ ਹਜ਼ਾਰ ਤਿੰਨ ਸੌ ਸਤਾਰਾਂ ਉਮੀਦਵਾਰਾਂ ਵੱਲੋਂ ਸਰਪੰਚੀ ਲਈ ਕਾਗਜ਼ ਦਾਖਲ ਕੀਤੇ ਗਏ ਨੇ ਤੇ ਜਦਕਿ ਪੰਚੀ ਲਈ ਸਤਾਰਾਂ ਹਜ਼ਾਰ ਚਾਰ ਸੌ ਚੁਰਾਸੀ ਉਮੀਦਵਾਰ ਚੋਣ ਮੈਦਾਨ 'ਚ ਨਿੱਤਰੇ ਨੇ। ਜੇ ਗੱਲ ਕਰੀਏ ਤਾਂ ਦੂਜੇ ਨੰਬਰ ਤੇ ਹੁਸ਼ਿਆਰਪੁਰ 'ਚ ਉਮੀਦਵਾਰਾਂ ਵੱਲੋਂ ਸਰਪੰਚੀ ਲਈ ਕਾਗਜ਼ ਭਰੇ ਗਏ ਨੇ। ਇੱਥੇ ਚਾਰ ਹਜ਼ਾਰ ਚਾਰ ਸੌ ਉੱਨੀ ਸਰਪੰਚਾਂ ਲਈ ਨਾਮਜ਼ਦਗੀਆਂ ਭਰੀਆਂ ਗਈਆਂ ਨੇ, ਜਦਕਿ ਬਾਰਾਂ ਹਜ਼ਾਰ ਸੱਤ ਸੌ ਸਤਾਹਠ ਪੰਚਾਂ ਲਈ ਕਾਗਜ਼ ਦਾਖਲ ਕੀਤੇ ਗਏ ਨੇ। ਵੱਧ ਉਮੀਦਵਾਰਾਂ ਦੀ ਲਿਸਟ 'ਚ ਤੀਜੇ ਨੰਬਰ ਤੇ ਪਟਿਆਲਾ 'ਚ ਸਰਪੰਚ ਬਣਨ ਦੇ ਚਾਹਵਾਨ ਦਿਖਾਈ ਦਿੱਤੇ ਨੇ। ਇੱਥੇ ਚਾਰ ਹਜ਼ਾਰ ਦੋ ਸੌ ਛਿਆਨਵੇਂ ਸਰਪੰਚੀ ਲਈ ਉਮੀਦਵਾਰਾਂ ਵੱਲੋਂ ਕਾਗਜ਼ ਭਰੇ ਗਏ ਨੇ, ਜਦਕਿ ਇੱਥੇ ਪੰਚਾਂ ਲਈ ਗਿਆਰਾਂ ਹਜ਼ਾਰ ਛੇ ਸੌ ਅਠਾਸੀ ਉਮੀਦਵਾਰਾਂ ਵੱਲੋਂ ਕਾਗਜ਼ ਦਾਖਲ ਕੀਤੇ ਗਏ ਨੇ। ਹੁਣ ਗੱਲ ਸਰਪੰਚੀ ਤੇ ਪੰਚਾਂ ਲਈ ਘੱਟ ਦਿਲਚਸਪੀ ਦਿਖਾਉਣ ਵਾਲੇ ਤਿੰਨ ਜ਼ਿਲ੍ਹਿਆਂ ਦੀ ਕਰਾਂਗੇ। ਜੀ ਹਾਂ, ਸਭ ਤੋਂ ਘੱਟ ਸਰਪੰਚੀ ਦੇ ਚਾਹਵਾਨ ਮਲੇਰਕੋਟਲਾ ਤੋਂ ਸਾਹਮਣੇ ਆਏ ਨੇ। ਮਲੇਰਕੋਟਲਾ 'ਚ ਛੇ ਸੌ ਉਣੰਜਾ ਉਮੀਦਵਾਰਾਂ ਵੱਲੋਂ ਸਰਪੰਚੀ ਲਈ ਕਾਗਜ਼ ਭਰੇ ਗਏ ਨੇ ਤੇ ਪੰਚਾਂ ਲਈ ਇੱਥੇ ਦੋ ਹਜ਼ਾਰ ਤਿੰਨ ਸੌ ਤੇਤੀ ਉਮੀਦਵਾਰਾਂ ਵੱਲੋਂ ਕਾਗਜ਼ ਦਾਖਲ ਕੀਤੇ ਗਏ ਨੇ, ਜਦਕਿ ਸਭ ਤੋਂ ਘੱਟ ਦਿਲਚਸਪੀ ਦਿਖਾਉਣ 'ਚ ਦੂਜੇ ਨੰਬਰ ਤੇ ਨਾਮ ਬਰਨਾਲਾ ਦਾ ਆਉਂਦਾ ਹੈ। ਜੀ ਹਾਂ, ਬਰਨਾਲਾ 'ਚ ਮਹਿਜ ਸੱਤ ਸੌ ਚੁਹੱਤਰ ਸਰਪੰਚੀ ਲਈ ਉਮੀਦਵਾਰਾਂ ਵੱਲੋਂ ਕਾਗਜ਼ ਦਾਖਲ ਕੀਤੇ ਗਏ ਨੇ, ਜਦਕਿ ਦੋ ਹਜ਼ਾਰ ਦੋ ਸੌ ਸਤਾਨਵੇਂ ਪੰਚੀ ਲਈ ਉਮੀਦਵਾਰ ਚੋਣ ਮੈਦਾਨ 'ਚ ਨਿੱਤਰੇ ਨੇ। ਸਰਪੰਚੀ ਚੋਣਾਂ 'ਚ ਸਭ ਤੋਂ ਘੱਟ ਦਿਲਚਸਪੀ ਦਿਖਾਉਣ 'ਚ ਫਰੀਦਕੋਟ ਦਾ ਨਾਮ ਤੀਜੇ ਨੰਬਰ ਤੇ ਆਉਂਦਾ ਹੈ। ਜੀ ਹਾਂ, ਇੱਥੇ ਇੱਕ ਹਜ਼ਾਰ ਇੱਕ ਸੌ ਅਠਾਰਾਂ ਉਮੀਦਵਾਰਾਂ ਵੱਲੋਂ ਸਰਪੰਚੀ ਲਈ ਕਾਗਜ਼ ਭਰੇ ਗਏ ਨੇ, ਜਦਕਿ ਤਿੰਨ ਹਜ਼ਾਰ ਤਿੰਨ ਸੌ ਸਤੱਤਰ ਉਮੀਦਵਾਰਾਂ ਵੱਲੋਂ ਪੰਚ ਵਜੋਂ ਚੋਣ ਲੜਨ ਲਈ ਦਿਲਚਸਪੀ ਦਿਖਾਈ ਗਈ ਹੈ। ਦੱਸ ਦਈਏ ਕਿ ਅਜੇ ਚੋਣ ਕਮਿਸ਼ਨ ਵੱਲੋਂ ਪੰਚਾਇਤੀ ਚੋਣਾਂ ਦੇ ਮੈਦਾਨ 'ਚ ਨਿੱਤਰੇ ਉਮੀਦਵਾਰਾਂ ਦੇ ਕਾਗਜ਼ਾਂ ਦੀ ਚੈਕਿੰਗ ਕੀਤੀ ਜਾਵੇਗੀ, ਜਿਸ ਕਰਕੇ ਗਿਣਤੀ ਘੱਟ ਵੱਧ ਸਕਦੀ ਹੈ ਤੇ ਨਾਲ ਹੀ ਸੱਤ ਅਕਤੂਬਰ ਤੱਕ ਉਮੀਦਵਾਰ ਆਪਣੇ ਕਾਗਜ਼ ਵਾਪਸ ਵੀ ਲੈ ਸਕਦੇ ਨੇ। ਜਾਣਕਾਰੀ ਮੁਤਾਬਕ ਪੰਜਾਬ ਦੇ ਤੇਰਾਂ ਹਜ਼ਾਰ ਦੋ ਸੌ ਉਨੱਤੀ ਪਿੰਡਾਂ 'ਚ VOTING ਹੋਵੇਗੀ ਤੇ ਪੰਦਰਾਂ ਅਕਤੂਬਰ ਨੂੰ VOTING ਹੋਣ ਜਾ ਰਹੀ ਹੈ, ਜਿਸ ਕਰਕੇ ਜਿੱਥੇ ਉਮੀਦਵਾਰਾਂ ਵੱਲੋਂ ਜਿੱਤਣ ਲਈ ਪੂਰੀ ਵਾਹ ਲਗਾਈ ਜਾ ਰਹੀ ਹੈ, ਉੱਥੇ ਹੀ ਪ੍ਰਸ਼ਾਸਨ ਵੱਲੋਂ ਵੱਡੇ ਪੱਧਰ ਤੇ ਤਿਆਰੀ ਵਿੱਢੀ ਗਈ ਹੈ ਤਾਂ ਕਿ ਸ਼ਾਂਤੀ ਨਾਲ ਚੋਣਾਂ ਨੂੰ ਨੇਪਰੇ ਚਾੜਿਆ ਜਾ ਸਕੇ। Bureau report, Jagbani T V.